ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜਿਓ। ਇਸ ਵਕਤ ਪਿੰਡ ਸਸਰਾਲੀ ਕਲੋਨੀ, ਅੱਜ ਦੀ ਤਰੀਕ ਦੱਸ ਦਿੰਦੇ ਹਾਂ ਤੁਹਾਨੂੰ, ਚਾਰ ਤਰੀਕ ਨੌਵਾਂ ਮਹੀਨਾ ਵੀਹ ਸੌ ਪੱਚੀ, ਜਿਹੜਾ ਸਮਾਂ ਵਾ ਸਵੇਰ ਦਾ ਸਾਢੇ ਅੱਠ ਤੋਂ ਨੌਂ ਵਜੇ ਦੀ ਤੁਹਾਡੇ ਤੱਕ ਇਹ ਵੀਡੀਓ ਪਹੁੰਚਾ ਰਹੇ ਹਾਂ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਪਾਣੀ ਤੇ ਬੰਨ੍ਹ ਦੇ ਜਿਹੜੀ ਦੂਰੀ ਆ, ਪੰਦਰਾਂ ਤੋਂ ਵੀਹ ਫੁੱਟ ਦੀ ਦੂਰੀ ਕਹਿ ਸਕਦੇ ਹਾਂ ਅਸੀਂ। ਔਰ ਜਿਹੜਾ ਲੋਕਾਂ ਦੇ ਵਿੱਚ ਇੱਥੇ, ਕਿਉਂਕਿ ਲੋਕ ਵੀ ਅ, ਬ- ਜ਼ਿਆਦਾ ਪਹੁੰਚ ਰਹੇ ਆ ਔਰ ਲੋਕਾਂ ਦਾ ਸਹਿਯੋਗ ਦੀ ਜ਼ਰੂਰ ਲੋੜ ਆ। ਜਿਹੜੇ ਆ, ਅ, ਸਾਡੇ ਸਤਲੁਜ ਬੰਨ੍ਹ ਤੋਂ ਇਸ ਪਾਰ ਦੇ ਲੋਕ ਨੇ, ਪਿੰਡ ਸਸਰਾਲੀ ਕਲੋਨੀ ਦੇ ਨਾਲ ਨਾਲ ਲੱਗਦੇ ਪਿੰਡ ਬੂਥਗੜ੍ਹ, ਰੌੜ, ਮੰਗਲੀ ਔਰ ਇਸ ਤੋਂ ਇਲਾਵਾ ਹੋਰ ਵੀ ਹਵਾਸ ਤੋਂ ਗੌਂਸਗੜ੍ਹ ਜਾਂ ਕਈ ਪਿੰਡਾਂ ਦੇ ਲੋਕ ਨੇ, ਉਹ ਜ਼ਰੂਰ ਇੱਥੇ ਨੌਜਵਾਨ ਪਹੁੰਚਣ ਖਾਸ ਕਰਕੇ, ਕਿਉਂਕਿ ਹੁਣ ਪਾਣੀ ਦੀ ਤੇ ਬੰਨ੍ਹ ਦੀ ਜਿਹੜੀ ਦੂਰੀ ਆ, ਪੰਦਰਾਂ ਤੋਂ ਵੀਹ ਫੁੱਟ ਦੀ ਦੂਰੀ ਰਹਿ ਗਈ ਆ। ਜਿਹੜੀ ਢਾਹ ਲੱਗਦੀ ਜਾ ਰਹੀ ਆ, ਲਗਾਤਾਰ ਬੂਟੇ ਡਿੱਗਦੇ ਜਾ ਰਹੇ ਆ ਵਿੱਚ। ਹੁਣ ਜ਼ਰੂਰਤ ਜ਼ਰੂਰ ਆ ਔਰ ਮੈਂ ਖਾਸ ਕਰਕੇ ਲੋਕਾਂ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਆ। ਸਮਾਂ ਤੁਸੀਂ ਦੇਖ ਸਕਦੇ ਆ ਸਾਢੇ ਅੱਠ ਤੋਂ ਨੌਂ ਵਜੇ ਦੀ ਸਮੇਂ ਦੀ ਜਿਹੜੀ ਇਹ ਵੀਡੀਓ ਆ, ਜਿੰਨੀ ਜਲਦੀ ਹੋ ਸਕੇ ਤਾਂ ਨੌਜਵਾਨ ਜ਼ਰੂਰ ਪਹੁੰਚਣ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਧਰ ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਏ ਕਿ ਨੌਜਵਾਨ ਘਰਾਂ ਚੋਂ ਨਿਕਲ ਕੇ ਵੀ ਆ ਰਹੇ ਆ ਔਰ ਇੱਥੇ ਸਹਿਯੋਗ ਦੀ ਜ਼ਰੂਰ ਲੋੜ ਆ। ਉੱਥੇ ਹੀ ਮੈਂ ਦੇਖ ਸਕਦੇ ਆ ਕਿ ਹਰ ਇੱਕ ਉਹ ਪੈਂਤਰਾ ਅਪਣਾਇਆ ਜਾ ਰਿਹਾ ਇਸ ਵਕਤ ਪਾਣੀ ਨੂੰ ਰੋਕਣ ਲਈ ਔਰ ਲੋਕ ਤੁਸੀਂ ਦੇਖ ਸਕਦੇ ਆ ਘਰਾਂ ਚੋਂ ਨਿਕਲ ਵੀ ਰਹੇ ਆ ਔਰ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਵੀ ਜ਼ਰੂਰ ਕਹਿਣਾ ਚਾਹਾਂਗੇ ਜਿੰਨੀ ਜਲਦੀ ਹੋ ਸਕੇ ਇੱਥੇ ਜ਼ਰੂਰ ਪਹੁੰਚਿਆ ਜਾਵੇ।